Satnam Waheguru Sahib JIO. ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੈ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੈ, ਜੇਤੇ ਮਨ ਭਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਪਿਛਲਾ ਮਹੀਨਾ ਵਿਸਾਖ ਦਾ ਮਹੀਨਾ ਸੀ, ਜਿਸ ਮਹੀਨੇ ਵਿਸਾਖੀ ਦਾ ਤਿਉਹਾਰ ਵੀ ਮਨਾਇਆ ਜਾਂਦਾ ਹੈ ਤੇ ਖਾਲਸਾ ਸਾਜਨਾ ਦਿਵਸ ਦੇ ਰੂਪ ਵਿੱਚ ਆਪਾਂ ਇਸ ਦਿਹਾੜੇ ਨੂੰ ਮਨਾਇਆ। ਪਰ ਅੱਜ ਤੋਂ ਉਸ ਤੋਂ ਅਗਲਾ ਮਹੀਨਾ, ਜਿਸ ਨੂੰ ਜੇਠ ਦੇ ਮਹੀਨੇ ਨਾਲ ਜਾਣਿਆ ਜਾਂਦਾ ਹੈ, ਇਸ ਮਹੀਨੇ ਦੀ ਆਰੰਭਤਾ ਹੈ। ਹੁਣੇ ਆਪਾਂ ਜੋ ਸ਼ਬਦ ਸਰਵਣ ਕੀਤਾ ਹੈ, ਇਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਰਚਨਾ ਬਾਰਾਂ ਮਾਹ ਵਿੱਚੋਂ ਇਸ ਮਹੀਨੇ ਦੇ ਪ੍ਰਥਾਈ ਜੋ ਸ਼ਬਦ ਮਹਾਰਾਜ ਨੇ ਅੰਕਿਤ ਕੀਤਾ ਹੈ, ਉਚਾਰਨ ਕੀਤਾ ਹੈ, ਉਸ ਨੂੰ ਆਪਾਂ ਇੱਕ ਸ਼ਬਦੀ ਸ਼ਾਬਦਿਕ ਰੂਪ ਵਿੱਚ ਪੜ੍ਹਿਆ ਹੈ। ਹੁਣ ਆਪਾਂ ਇਸ ਦੇ ਅਰਥ ਕਰਾਂਗੇ, ਭਾਵ ਭਾਵ ਅਰਥ ਕਰਨੇ ਹਨ। ਤੇ ਇਹ ਜੋ ਆਪਾਂ ਵਿਚਾਰ ਕਰਨੀ ਹੈ, ਸੰਖੇਪ ਰੂਪ ਵਿੱਚ ਵਿਚਾਰ ਹੋਵੇਗੀ, ਕਿਉਂਕਿ ਜੇਕਰ ਆਪਾਂ ਬਹੁਤੇ ਹੀ ਡੂੰਘਾਈ ਵਿੱਚ ਵਿਚਾਰ ਕਰੀਏ ਤਾਂ ਬਹੁਤ ਹੀ ਸਮਾਂ ਲੱਗ ਜਾਂਦਾ ਹੈ। ਸੋ ਆਓ ਜੀ ਆਪਾਂ ਸੰਖੇਪ ਰੂਪ ਵਿੱਚ ਇਸ ਸ਼ਬਦ ਦੀ ਵਿਚਾਰ ਕਰੀਏ, ਤਾਂ ਜੋ ਸਾਨੂੰ ਸਮਝ ਪਵੇ ਕਿ ਮਹਾਰਾਜ ਜੀ ਸਾਨੂੰ ਕੀ ਸਮਝਾਉਣਾ ਚਾਹੁੰਦੇ ਹਨ, ਕੀ ਸਾਡੇ ਲਈ ਫਰਮਾਨ ਕਰਦੇ ਹਨ।
ਗੱਜ ਵੱਜ ਕੇ ਫਤਿਹ ਦੀ ਸਾਂਝ ਕਰੀਏ ਤੇ ਇਸ ਵਿਚਾਰ ਨੂੰ ਆਰੰਭ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਆਪਾਂ ਆਮ ਤੌਰ ਤੇ ਭਾਵੇਂ ਆਪੇ ਆਪਣੇ ਘਰਾਂ ਵਿੱਚ ਵੀ ਦੇਖਦੇ ਹਾਂ ਕਿ ਘਰ ਵਿੱਚ ਕੋਈ ਵੱਡਾ ਭਰਾ ਹੋਵੇ ਜਾਂ ਕੋਈ ਸੰਸਾਰ ਵਿੱਚ ਵੀ ਵੱਡਾ ਅਹੁਦੇਦਾਰ ਹੋਵੇ ਤਾਂ ਉਸ ਨੂੰ ਜੇਠ ਆਖਿਆ ਜਾਂਦਾ ਹੈ। ਇੱਥੇ ਮਹਾਰਾਜ ਆਖਦੇ ਹਨ ਕਿ ਉਸ ਹਰੀ ਜੇਠ ਨਾਲ ਜੋ ਭਾਵ ਕਿ ਸਭ ਤੋਂ ਵੱਡਾ ਹੈ, ਉਸ ਵੱਡੇ ਪਰਮਾਤਮਾ ਨਾਲ ਸਾਨੂੰ ਜੁੜਨਾ ਚਾਹੀਦਾ ਹੈ, ਜਿਸ ਅੱਗੇ ਸਾਰੀ ਦੁਨੀਆ ਝੁਕਦੀ ਹੈ, ਸਾਰੀ ਦੁਨੀਆ ਨਿਭਦੀ ਹੈ। ਕਿਉਂਕਿ ਇਸ ਤੋਂ ਮੁਰਾਦ ਇਹ ਵੀ ਹੈ ਕਿ ਜੋ ਪਰਮਾਤਮਾ ਹੈ ਉਸ ਤੋਂ ਵੱਡਾ ਹੋਰ ਕੋਈ ਨਹੀਂ, ਉਹੀ ਹੈ ਜੋ ਸਰਬੋਤਮ ਹੈ, ਜੋ ਸਭ ਤੋਂ ਵੱਡਾ ਹੈ, ਸਭ ਦੀ ਰੱਖਿਆ ਕਰਨ ਵਾਲਾ, ਸਾਂਭ ਸੰਭਾਲ ਕਰਨ ਵਾਲਾ ਹੈ, ਸਭ ਤੋਂ ਵੱਡਾ ਅਹੁਦੇਦਾਰ ਹੈ। ਹਰ ਸੱਜਣ ਦਾਵਣ ਲੱਗਿਆ ਕਿਸੈ ਨ ਦੇਈ ਬੰਨ। ਫਿਰ ਮਹਾਰਾਜ ਉਸ ਹਰੀ ਸੱਜਣ ਦੀ, ਭਾਵ ਉਸ ਅਕਾਲ ਪੁਰਖ ਮਿੱਤਰ ਦੀ ਗੱਲ ਦੱਸਦੇ ਹਨ, ਉਸ ਦੇ ਗੁਣ ਦੱਸਦੇ ਹਨ ਕਿ ਜੋ ਵੀ ਉਸ ਹਰੀ ਸੱਜਣ ਦੇ ਦਾਵਣ, ਭਾਵ ਉਸ ਦੇ ਲੜ ਲੱਗ ਜਾਂਦਾ ਹੈ, ਤਾਂ ਫਿਰ ਕੋਈ ਵੀ ਦੁਨੀਆ ਦਾ ਵੱਡੇ ਤੋਂ ਵੱਡਾ ਅਹਿਲਕਾਰ, ਵੱਡੇ ਤੋਂ ਵੱਡਾ ਅਹੁਦੇਦਾਰ ਸਾਨੂੰ ਅੱਗੇ ਬੰਨ੍ਹ ਕੇ ਨਹੀਂ ਲੈ ਕੇ ਜਾ ਸਕਦਾ। ਭਾਵ ਉਹ ਪਰਮਾਤਮਾ ਸਾਡੀ ਪਿੱਠ ਲੱਗਣ ਨਹੀਂ ਦਿੰਦਾ। ਪਰਮਾਤਮਾ ਸਾਡੇ ਅੰਗ ਸੰਗ ਹੋਣ ਕਰਕੇ ਸਾਨੂੰ ਆਤਮਿਕ ਤੌਰ ਤੇ ਵੀ ਬਲ ਦਿੰਦਾ ਹੈ ਤੇ ਸਾਨੂੰ ਇਸ ਸੰਸਾਰ ਤੋਂ ਸਾਡੀ ਰੱਖਿਆ ਕਰਦਾ ਹੈ। ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਫਿਰ ਮਹਾਰਾਜ ਉਦਾਹਰਣ ਦਿੰਦੇ ਹਨ ਕਿ ਜਿਵੇਂ ਸੰਸਾਰ ਵਿੱਚ ਕੀਮਤੀ ਮਾਣਕ, ਕੀਮਤੀ ਰਤਨ ਜਾਂ ਫਿਰ ਮੋਤੀ ਜੋ ਬਹੁਤ ਹੀ ਵੱਡੇ ਵੱਡੇ ਕੀਮਤਾਂ ਵਾਲੇ ਹਨ, ਵਡਮੁੱਲੇ ਰਤਨ ਹਨ, ਜੇਕਰ ਉਸ ਸੰਸਾਰਕ ਪਦਾਰਥਾਂ ਦੀ ਗੱਲ ਕਰੀਏ ਤਾਂ ਇਹ ਸਾਰੀਆਂ ਵਸਤੂਆਂ ਚੋਰੀ ਹੋ ਜਾਣ ਵਾਲੀਆਂ ਹਨ। ਭਾਵ ਇਹਨਾਂ ਨੂੰ ਸੰਨ ਲੱਗ ਸਕਦੀ ਹੈ। ਜਿਵੇਂ ਸੰਨ ਤੋਂ ਮੁਰਾਦ ਹੁੰਦਾ ਹੈ ਕਿ ਜਦੋਂ ਕਿਸੇ ਚੋਰ ਨੇ ਚੋਰੀ ਕਰਨੀ ਹੈ ਤਾਂ ਦੀਵਾਰ ਵਿੱਚੋਂ ਰਸਤਾ ਬਣਾ ਕੇ ਉਸ ਵਸਤ ਤੱਕ ਆਪਣੀ ਪਹੁੰਚ ਕਰਦਾ ਹੈ ਤੇ ਉਸ ਵਸਤ ਨੂੰ ਲੈ ਕੇ ਚਲਿਆ ਜਾਂਦਾ ਹੈ। ਪਰ ਮਹਾਰਾਜ ਦੱਸਦੇ ਹਨ ਕਿ ਜੋ ਪਰਮਾਤਮਾ ਦਾ ਨਾਮ ਹੈ ਇਹਨਾਂ ਕੀਮਤੀ ਰਤਨਾਂ ਵਰਗਾ ਹੀ ਹੈ, ਪਰ ਉਸ ਨੂੰ ਸੰਨ ਨਹੀਂ ਲੱਗ ਸਕਦੀ, ਭਾਵ ਉਸ ਨੂੰ ਚੋਰ ਚੋਰੀ ਨਹੀਂ ਕਰ ਸਕਦਾ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਰੰਗ ਸਭੇ ਨਾਰਾਇਣ ਜੇਤੇ ਮਨ ਭਾਵਨ।
ਫਿਰ ਮਹਾਰਾਜ ਦੱਸਦੇ ਹਨ ਕਿ ਉਸ ਪਰਮਾਤਮਾ ਨੂੰ ਜੋ ਮੰਨਦੇ ਹਨ, ਜੋ ਉਸ ਨਾਲ ਜੁੜ ਜਾਂਦੇ ਹਨ, ਤਾਂ ਫਿਰ ਉਸ ਪਰਮਾਤਮਾ ਦੇ ਕੌਤਕਾਂ ਨੂੰ, ਭਾਵ ਜੋ ਪਰਮਾਤਮਾ ਵੱਲੋਂ ਕੌਤਕ ਰਚੇ ਜਾ ਰਹੇ ਹਨ, ਜੋ ਪਰਮਾਤਮਾ ਕਰ ਰਿਹਾ ਹੈ, ਸਾਨੂੰ ਭਾਵੇਂ ਸੁੱਖ ਦੇ ਰਿਹਾ ਹੈ, ਭਾਵੇਂ ਦੁੱਖ ਦੇ ਰਿਹਾ ਹੈ, ਫਿਰ ਉਹ ਸਾਰੀਆਂ ਹੀ ਅਵਸਥਾਵਾਂ ਸਾਨੂੰ ਚੰਗੀਆਂ ਲੱਗਣ ਲੱਗ ਪੈਂਦੀਆਂ ਹਨ। ਭਾਵ ਸਾਡੇ ਮਨ ਨੂੰ ਇਹ ਪਤਾ ਲੱਗ ਜਾਂਦਾ ਹੈ, ਸਾਨੂੰ ਇਤਨੀ ਸਮਝ ਆ ਜਾਂਦੀ ਹੈ ਕਿ ਜੋ ਕੁਝ ਵੀ ਹੋ ਰਿਹਾ ਹੈ ਉਹ ਪਰਮਾਤਮਾ ਹੀ ਕਰ ਰਿਹਾ ਹੈ। ਜਿਵੇਂ gurbani ਦਾ ਫਰਮਾਨ ਹੈ, ਜੇ ਸੁਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਭਾਵ ਜੇ ਤੂੰ ਮੈਨੂੰ ਸੁੱਖ ਦੇਣਾ ਹੈ, ਮੈਂ ਤਾਂ ਵੀ ਤੈਨੂੰ ਅਰਾਧਾਂਗਾ ਤੇ ਦੁੱਖ ਵਿੱਚ ਵੀ ਤੈਨੂੰ ਹੀ ਧਿਆਵਾਂਗਾ, ਭਾਵੇਂ ਤੈਨੂੰ ਹੀ ਯਾਦ ਕਰਾਂਗਾ। ਫਿਰ ਮਹਾਰਾਜ ਅਗਾਂਹ ਫਰਮਾਨ ਕਰਦੇ ਹਨ, ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਇਸ ਤੋਂ ਮੁਰਾਦ ਇਹ ਹੈ ਕਿ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਹੈ, ਭਾਵ ਜੋ ਉਸ ਦੀ ਇੱਛਾ ਹੈ, ਜੋ ਕੁਝ ਵੀ ਇੱਥੇ ਵਾਪਰ ਰਿਹਾ ਹੈ, ਉਹ ਸਭ ਉਸ ਪਰਮਾਤਮਾ ਦੇ ਹੁਕਮ ਅੰਦਰ ਹੈ। ਭਾਵ ਜੋ ਉਸ ਨੂੰ ਚੰਗਾ ਲੱਗਦਾ ਹੈ ਉਹੀ ਉਸ ਦੇ ਜੀਵ ਕਰਦੇ ਹਨ, ਕਿਉਂਕਿ ਜੀਆਂ ਦੀ ਰਚਨਾ ਵੀ ਉਸ ਪਰਮਾਤਮਾ ਨੇ ਹੀ ਕੀਤੀ ਹੈ। ਤੇ ਜੇਕਰ ਕੋਈ ਚੰਗਾ ਮਾੜਾ ਕਰਮ ਕਰ ਰਿਹਾ ਹੈ ਤਾਂ ਮੰਨੋ ਪਰਮਾਤਮਾ ਦੀ ਰਜ਼ਾ ਹੈ। ਪਰ ਇੱਥੇ ਇਹ ਵੀ ਗੱਲ ਨਹੀਂ ਕਿ ਪਰਮਾਤਮਾ ਹੀ ਮਾੜਾ ਕਰਵਾਉਂਦਾ ਹੈ। ਮਹਾਰਾਜ ਨੇ ਸਭ ਨੂੰ ਸੋਝੀ ਬਖਸ਼ੀ ਹੈ। ਜੇਕਰ ਆਪਾਂ ਆਪਣੀ ਸਮਝ ਦੀ, ਆਪਣੇ ਦਿਮਾਗ ਦੀ, ਆਪਣੀ ਸੋਝੀ ਦੀ ਸਹੀ ਵਰਤੋਂ ਕਰੀਏ, ਚੰਗੇ ਪਾਸੇ ਉਸ ਨੂੰ ਵਰਤ ਲਈਏ, ਤਾਂ ਉਸ ਦਾ ਨਤੀਜਾ ਵੀ ਚੰਗਾ ਹੋ ਜਾਂਦਾ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ। ਕਿ ਭਾਵ ਜੋ ਕੁਝ ਵੀ ਆਪਾਂ ਕਰਨਾ ਹੈ, ਭਾਵ ਜੋ ਸਾਡੇ ਕੋਲੋਂ ਜੋ ਕੁਝ ਹੋ ਰਿਹਾ ਹੈ, ਉਸ ਦਾ ਫਲ ਸਾਨੂੰ ਮਿਲਣਾ ਹੈ। ਜਿਵੇਂ ਆਪਾਂ gurbani ਵਿੱਚ ਵੀ ਪੜ੍ਹਦੇ ਹਾਂ, ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਕਿ ਜਿਹੋ ਜਿਹੇ ਬੀਜ ਆਪਾਂ ਬੀਜਦੇ ਹਾਂ, ਉਹੋ ਜਿਹਾ ਹੀ ਸਾਨੂੰ ਫਲ ਵੱਢਣਾ ਪੈਂਦਾ ਹੈ। ਔਰ ਇੱਥੇ ਮਹਾਰਾਜ ਸਾਨੂੰ ਇਹ ਵੀ ਦੱਸਦੇ ਹਨ ਕਿ ਜਿਤਨੇ ਵੀ ਸੰਸਾਰ ਦੇ ਜੀਅ ਹਨ, ਉਹ ਪਰਮਾਤਮਾ ਦੇ ਹੁਕਮ ਅੰਦਰ ਹੀ ਹਨ, ਆਪਣੇ ਆਪ ਉਹ ਕੁਝ ਵੀ ਨਹੀਂ ਕਰ ਸਕਦੇ। ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਕਿ ਪਰਮਾਤਮਾ ਨੇ ਜੋ ਕੁਝ ਵੀ ਕੀਤਾ ਹੈ, ਪਰਮਾਤਮਾ ਜੋ ਕੁਝ ਵੀ ਕਰ ਰਿਹਾ ਹੈ, ਉਹ ਜੇਕਰ ਆਪਾਂ ਮੰਨ ਲੈਂਦੇ ਹਾਂ, ਭਾਵ ਸਾਨੂੰ ਜਦੋਂ ਇਹ ਸਮਝ ਪੈ ਜਾਂਦੀ ਹੈ ਜਾਂ ਫਿਰ ਆਪਾਂ ਉਸ ਦੇ ਹੁਕਮ ਦੇ ਅੰਦਰ ਤੁਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਸਾਰੀ ਦੁਨੀਆ, ਸਾਰੇ ਲੋਕ ਸਾਨੂੰ ਧੰਨ ਧੰਨ ਆਖਦੇ ਹਨ, ਸਾਡੀ ਇੱਜ਼ਤ ਮਾਣ ਵੱਧ ਜਾਂਦੀ ਹੈ। ਸਾਨੂੰ ਇਹ ਆਖਿਆ ਜਾਂਦਾ ਹੈ ਕਿ ਇਹ ਜੋ ਜੀ ਹੈ ਬੜਾ ਹੀ ਚੰਗਾ ਹੈ, ਬੜਾ ਹੀ ਇਸ ਦੇ ਅੰਦਰ ਗੁਣ ਹਨ, ਬੜਾ ਹੀ ਪਰਮਾਤਮਾ ਨਾਲ ਜੁੜਿਆ ਹੋਇਆ ਹੈ। ਭਾਵ ਉਸ ਦੀ ਫਿਰ ਹਰ ਜਗ੍ਹਾ ਤੇ ਵਾਹ ਵਾਹ ਹੁੰਦੀ ਹੈ, ਉਸ ਨੂੰ ਆਦਰ ਮਾਣ ਪ੍ਰਾਪਤ ਹੁੰਦਾ ਹੈ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇਕਰ ਜੀ ਦੇ ਆਪਣੇ ਕੀਤਿਆਂ ਕੁਝ ਹੁੰਦਾ ਹੋਵੇ, ਭਾਵ ਜੇ ਉਹ ਕੁਝ ਚੰਗਾ ਕਰ ਰਿਹਾ ਹੈ, ਜੇ ਉਸ ਦੇ ਕੀਤਿਆਂ ਹੀ ਚੰਗਾ ਹੋਇਆ, ਤਾਂ ਫਿਰ ਜਦੋਂ ਉਸ ਕੋਲੋਂ ਮਾੜਾ ਹੁੰਦਾ ਹੈ ਤਾਂ ਫਿਰ ਉਹ ਕਿਉਂ ਰੋਂਦਾ ਹੈ? ਜਿਵੇਂ ਕਿ ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਨੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਕਿ ਇਹ ਜੋ ਮਾਟੀ ਦਾ ਪੁੱਤਰਾ ਹੈ, ਇਹ ਜੋ ਇਨਸਾਨ ਹੈ, ਮਾਇਆ ਕਰਕੇ ਥਾਂ ਥਾਂ ਤੇ ਭਟਕਦਾ ਫਿਰਦਾ ਹੈ। ਜਦੋਂ ਤਾਂ ਇਹਨੂੰ ਕੁਝ ਪ੍ਰਾਪਤ ਹੋ ਜਾਂਦਾ ਹੈ ਤਾਂ ਇਹ ਮੰਨਦਾ ਹੈ ਕਿ ਮੈਂ ਆਪ ਹੀ ਕੀਤਾ ਹੈ, ਪਰ ਜਦੋਂ ਕੁਝ ਮਾੜਾ ਵਾਪਰਦਾ ਹੈ ਜਾਂ ਕੁਝ ਆਪਣੇ ਮਨ ਦੇ ਮੁਤਾਬਕ ਨਹੀਂ ਹੁੰਦਾ, ਤਾਂ ਫਿਰ ਇਹ ਮਹਾਰਾਜ ਨੂੰ ਕੋਸਦਾ ਹੈ, ਰੋਂਦਾ ਹੈ, ਕੁਰਲਾਉਂਦਾ ਹੈ। ਇੱਥੇ ਮਹਾਰਾਜ ਦਾ ਸਮਝਾਉਣ ਦਾ ਇਹੀ ਯਤਨ ਹੈ। ਮਹਾਰਾਜ ਸਾਨੂੰ ਇਹੀ ਸਮਝਾਉਣਾ ਕਰਦੇ ਹਨ ਕਿ ਪਰਮਾਤਮਾ ਦੇ ਕੀਤਿਆਂ ਹੀ ਸਭ ਕੁਝ ਹੁੰਦਾ ਹੈ। ਜੇ ਕੁਝ ਚੰਗਾ ਹੋ ਰਿਹਾ ਹੈ ਤਾਂ ਵੀ ਉਹ ਪਰਮਾਤਮਾ ਹੀ ਕਰ ਰਿਹਾ ਹੈ, ਕਿਉਂਕਿ ਇਹ ਜੋ ਸੋਝੀ ਸਮਝ ਸਾਨੂੰ ਮਿਲੀ ਹੈ ਉਸ ਪਰਮਾਤਮਾ ਕਰਕੇ ਹੀ ਹੈ। ਇਸ ਕਰਕੇ ਉਸ ਦਾ ਸਦਾ ਹੀ ਸ਼ੁਕਰਾਨਾ ਕਰਦੇ ਰਹਿਣਾ ਚਾਹੀਦਾ ਹੈ, ਭਾਵੇਂ ਸੁੱਖ ਹੋਵੇ ਭਾਵੇਂ ਦੁੱਖ ਹੋਵੇ। ਫਿਰ ਮਹਾਰਾਜ ਅਗਾਂਹ ਫਰਮਾਨ ਕਰਦੇ ਹਨ, ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣਨ। ਇੱਥੇ ਫਿਰ ਮਹਾਰਾਜ ਨੇ ਸਾਧ ਸੰਗਤ ਦੀ ਗੱਲ ਕੀਤੀ ਹੈ, ਜ਼ਿਕਰ ਕੀਤਾ ਹੈ ਕਿ ਜਿਸ ਨੂੰ ਸਾਧੂ ਦਾ ਸੰਗ ਪ੍ਰਾਪਤ ਹੋ ਜਾਂਦਾ ਹੈ, ਭਾਵ ਜਿਸ ਨੂੰ ਗੁਰੂ ਦਾ ਉਪਦੇਸ਼, ਗੁਰੂ ਦੀ ਹਜ਼ੂਰੀ ਪ੍ਰਾਪਤ ਹੋ ਜਾਂਦੀ ਹੈ, ਤਾਂ ਫਿਰ ਉਹ ਇਹ ਸਾਰੇ ਰੰਗਾਂ ਨੂੰ ਮਾਣਨ ਲੱਗ ਪੈਂਦਾ ਹੈ। ਉਸ ਨੂੰ ਇਹ ਸਮਝ ਪੈ ਜਾਂਦੀ ਹੈ ਕਿ ਮਹਾਰਾਜ ਭਾਵ ਕਿ ਪਰਮਾਤਮਾ ਜੋ ਕੁਝ ਵੀ ਕਰ ਰਿਹਾ ਹੈ ਉਹ ਸਾਰੀਆਂ ਚੀਜ਼ਾਂ ਹੀ ਚੰਗੀਆਂ ਹਨ, ਸਭ ਕੁਛ ਉਸ ਦੇ ਹੁਕਮ ਹੀ ਹੁਕਮ ਅੰਦਰ ਹੀ ਹੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥਨ।
ਫਿਰ ਅਖੀਰ ਵਿੱਚ ਮਹਾਰਾਜ ਇੱਕ ਨਿਰਣਾ ਕਰ ਦਿੰਦੇ ਹਨ, ਇਹ ਜੋ ਜੇਠ ਦਾ ਮਹੀਨਾ ਹੈ ਉਹਨਾਂ ਨੂੰ ਚੰਗਾ ਲੱਗਦਾ ਹੈ ਜਿਨ੍ਹਾਂ ਦੇ ਮਸਤਕ ਦੇ ਭਾਗਾਂ ਵਿੱਚ ਉਹ ਪਰਮਾਤਮਾ ਹੈ। ਭਾਵ ਜਿਸ ਨੂੰ ਪਰਮਾਤਮਾ ਦਾ ਸੰਗ, ਪਰਮਾਤਮਾ ਦੀ ਹਜ਼ੂਰੀ, ਪਰਮਾਤਮਾ ਦਾ ਸਾਥ ਪ੍ਰਾਪਤ ਹੋ ਗਿਆ, ਜਿਨ੍ਹਾਂ ਦੇ ਅੰਦਰ ਪ੍ਰਭੂ ਪਰਮਾਤਮਾ ਆ ਵਸਦਾ ਹੈ, ਤਾਂ ਫਿਰ ਇੰਜ ਮੰਨੋ ਕਿ ਉਸ ਦੇ ਚੰਗੇ ਭਾਗ ਹਨ, ਜਿਸ ਕਰਕੇ ਇਸ ਮਹੀਨੇ ਦਾ ਚੰਗਾ ਲੱਗਣਾ ਵੀ ਸੁਭਾਵਿਕ ਹੈ। ਸੋ ਇਸ ਮਹੀਨੇ ਦੀ ਜੋ ਆਪਾਂ ਵਿਚਾਰ ਕੀਤੀ ਹੈ, ਇਹ ਬਹੁਤ ਹੀ ਆਪਾਂ ਹਜੇ ਡੂੰਘਿਆਈ ਵਿੱਚ ਨਹੀਂ ਕੀਤੀ, ਕੇਵਲ ਆਪਾਂ ਇਸ ਨੂੰ ਸੰਖੇਪ ਰੂਪ ਵਿੱਚ ਹੀ ਵਿਚਾਰਿਆ ਹੈ। ਸੋ ਇਹ ਜੋ ਜਿਤਨੀ ਵੀ ਵਿਚਾਰ ਆਪਾਂ ਕੀਤੀ ਹੈ, ਮਹਾਰਾਜ ਸਾਨੂੰ ਸੋਝੀ ਬਖਸ਼ਿਸ਼ ਕਰਨ, ਸਾਨੂੰ ਇਤਨੀ ਸਮਝ ਬਖਸ਼ਿਸ਼ ਕਰਨ ਕਿ ਇਹ ਵਿਚਾਰ ਸਾਡੇ ਅੰਦਰ ਵਸੇ। ਆਪਾਂ ਇਸੇ ਵਿਚਾਰ ਤੇ ਹੀ ਆਪਣਾ ਜੋ ਸੰਸਾਰਕ ਸਫ਼ਰ ਹੈ ਉਸ ਨੂੰ ਪੂਰਾ ਕਰੀਏ। ਭਾਵ ਉਸ ਗੁਰੂ ਦੇ ਹੁਕਮ ਨੂੰ ਮੰਨਣਾ ਸਾਡੇ ਅੰਦਰ ਆ ਜਾਵੇ, ਪਰਮਾਤਮਾ ਦੀ ਸੋਝੀ, ਗੁਰੂ ਦੀ ਸੋਝੀ ਸਾਨੂੰ ਬਖਸ਼ਿਸ਼ ਹੋਵੇ। ਸੋ ਇੱਕ ਵਾਰ ਅਖੀਰ ਵਿੱਚ ਫਤਿਹ ਦੀ ਸਾਂਝ ਕਰ ਲਈਏ, ਗੱਜ ਵੱਜ ਕੇ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।